ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ sk diesels patiala ਵੱਲੋਂ। ਤੇ ਅੱਜ ਅਸੀਂ ਇੱਕ ਰਿਵਿਊ ਕਹਿ ਲਓ ਜਾਂ ਟੈਸਟ ਕਹਿ ਲਓ ਅਸੀਂ ਕਰਨ ਲੱਗੇ ਹਾਂ ਇੱਕ ਛੋਟੇ ਜਿਹੇ ਫਿਲਟਰ ਦੇ ਉੱਪਰ, ਜਿਹੜਾ ਅੱਜ ਕੱਲ੍ਹ ਬੜਾ ਫੇਮਸ ਹੈ ਕਿ ਉਹਦੇ ਵਿੱਚੋਂ ਤੁਸੀਂ diesel ਨੂੰ ਜਦ ਪਾਸ ਆਊਟ ਕਰਦੇ ਆ ਤਾਂ ਉਹਦੇ ਵਿੱਚੋਂ ਪਾਣੀ ਅਲੱਗ ਹੋ ਜਾਂਦਾ ਅਤੇ ਕਚਰਾ ਅਲੱਗ ਹੋ ਜਾਂਦਾ। ਅਤੇ ਅਸੀਂ ਸੋਚਿਆ ਵੀ ਚਲੋ ਦੇਖਦੇ ਹਾਂ ਵੀ ਇਹ ਜੈਨੂਅਨਲੀ ਹੈਗਾ। ਤਾਂ ਅੱਜ ਅਸੀਂ ਉਹ ਫਿਲਟਰ ਸਾਡੇ ਕੋਲ ਆਇਆ ਹੋਇਆ ਸੀਗਾ ਅਤੇ ਅੱਜ ਅਸੀਂ ਲਾਈਵ ਡੈਮੋ ਕਰਨ ਲੱਗੇ ਹਾਂ ਉਹਦਾ, ਵੀ ਪਾਣੀ ਦੇਖਦੇ ਹਾਂ ਕੱਢਦਾ ਹੈ, ਕਿਵੇਂ ਕੱਢਦਾ, ਕਿਵੇਂ ਨਹੀਂ ਕੱਢਦਾ। ਠੀਕ ਹੈ, ਆਹ ਦੇਖੋ, ਆਹ ਫਿਲਟਰ ਹੈ ਜੀ, johndeere ਨੇ ਮੈਨੂਫੈਕਚਰ ਕੀਤਾ, ਪੋਰਟੇਬਲ ਫਿਊਲ ਫਿਲਟਰ ਕਹਿੰਦੇ ਇਹਨੂੰ, ਅਤੇ ਅਰਾਊਂਡ ਸਤਾਈ ਸੌ ਪੱਚੀ ਕੁ ਰੁਪਈਏ ਦਾ ਕਹਿੰਦੇ ਆ ਇਸ ਨੂੰ। ਅਤੇ ਇਹਦੇ ਵਿੱਚ ਲਿਖਿਆ ਹੋਇਆ removes water, dirt and debris from the diesel. ਦੇਖੋ, ਠੀਕ ਹੈ ਜੀ, ਕਹਿੰਦੇ ਵੀ ਉੱਪਰੋਂ ਤੁਸੀਂ ਗੰਦਾ ਫਿਊਲ ਪਾਓ, ਫਿਲਟਰ ਉਹਦੇ ਵਿੱਚੋਂ ਪਾਣੀ, ਡਰਟ ਅਤੇ ਡੈਬਰੀਜ਼ ਕੱਢ ਦੂਗਾ, ਪਿਓਰ ਇੰਜਨ ਦੇ ਵਿੱਚ ਜਾਊਗਾ ਜਾਂ ਟੈਂਕੀ ਦੇ ਵਿੱਚ ਜਾਊਗਾ। ਅਤੇ ਹੁਣ ਆਹ ਆਪਣੇ ਕੋਲ diesel ਪਿਆ ਅਤੇ ਆਹ ਆਪਣੇ ਕੋਲ ਪਾਣੀ ਪਿਆ। ਠੀਕ ਹੈ ਜੀ, ਕਚਰਾ ਦੀ ਲੋੜ ਨਹੀਂ ਹੈਗੀ, ਕਚਰਾ ਕੱਢ ਦੂਗਾ ਇਹ। ਅਸੀਂ ਤਾਂ ਮੇਨਲੀ ਪਾਣੀ ਦੀ ਲਈ ਟੈਸਟ ਕਰਨਾ ਵੀ ਪਾਣੀ ਕੱਢਦਾ, ਕਿਉਂਕਿ ਅਸੀਂ ਮਸ਼ੀਨਾਂ ਦੇ ਵਿੱਚ diesel ਪਾਉਣਾ ਹੁੰਦਾ ਅਤੇ ਕਈ ਵਾਰੀ ਨਹੀਂ ਪਤਾ ਲੱਗਦਾ, ਵੇਪਰ ਜਾਂ ਪਾਣੀ ਵਿੱਚ ਆ ਜਾਂਦਾ। ਦੇਖਦੇ ਹਾਂ ਇਹ ਕੰਮ ਕਰਦਾ ਕਿ ਨਹੀਂ ਕਰਦਾ। ਜਸਵੀਰ, ਅਤੇ ਆਪਾਂ ਨੇ ਹੁਣ ਕੀ ਕਰਨਾ, ਆਹ ਜਿਹੜਾ ਪਾਣੀ ਹੈ ਨਾ, ਇਹ diesel 'ਚ ਮਿਕਸ ਕਰ ਦਿਓ। Diesel ਇਹ ਚਲੋ ਖਰਾਬ ਹੋ ਜਾਏਗਾ, ਦੇਖਦੇ ਹਾਂ ਕਿ ਇਹਦੇ ਵਿੱਚੋਂ ਐਵੇਂ ਦਾ ਇਵੇਂ ਦਾ diesel ਪਿਓਰ ਵਾਪਸ ਇਸੀ ਕੈਨ 'ਚ ਵਾਪਸ ਆਉਂਦਾ। ਲਓ ਜੀ, ਇਹਦੇ ਵਿੱਚ ਹੁਣ ਅਸੀਂ ਪਾਣੀ ਪਾਤਾ, ਇਹਨੂੰ ਮਿਕਸ ਕਰਦੇ ਅਸੀਂ ਮਾੜਾ ਜਿਹਾ। ਤੁਸੀਂ ਦੇਖ ਰਹੇ ਹੋ ਕਿ ਅਸੀਂ ਇਹਦੇ ਵਿੱਚ ਪਾਣੀ diesel 'ਚ ਮਿਕਸ ਕਰਤਾ। ਇਸ ਤਰ੍ਹਾਂ ਹੀ diesel 'ਚੋਂ ਮਿਕਸ ਹੋ ਕੇ ਮੋਸਟਲੀ ਪਾਣੀ ਆਪਣੇ ਯਾਰ ਸੋਰੀ diesel ਮਿਲ ਜਾਂਦਾ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ। ਹੁਣ ਇਹਦੇ ਵਿੱਚ ਪਾਣੀ ਦੇਖੋ, ਤੁਸੀਂ ਦੇਖ ਰਹੇ ਹੋਵੋਗੇ diesel ਦੇ ਵਿੱਚ ਪਾਣੀ ਹੈਗਾ ਆ, ਨੀਚੇ ਬੈਠ ਗਿਆ। ਨਾਲੇ ਥੋੜ੍ਹਾ ਜਿਹਾ ਹੋਰ ਮਿਕਸ ਕਰ ਇਹਨੂੰ। ਬਾਈ ਸਾਡਾ ਜੱਸੀ ਡੈਮੋ ਨੂੰ ਪਰਫੋਰਮ ਕਰ ਰਿਹਾ ਹੈਗਾ। ਵੈਸੇ ਮੈਨੂੰ ਸ਼ੋਰ ਹੈ ਕਿ ਇਹ ਪਾਣੀ ਕੱਢੂਗਾ ਐਨ ਸਹੀ, ਪਾਣੀ ਅਲੱਗ ਕਰ ਦੂਗਾ diesel ਤੋਂ, ਪਰ ਦੇਖਦੇ ਹਾਂ ਕਿ ਸਕਸੈਸਫੁਲ ਹੁੰਦਾ ਕਿ ਨਹੀਂ ਹੁੰਦਾ। ਜਿਹੜਾ ਆਪਾਂ ਸਤਾਈ ਸੌ ਰੁਪਈਆ ਲਾਇਆ ਇਹਦੇ ਉੱਪਰ, ਸਕਸੈਸਫੁਲ ਜਾਂ ਵਰਥ ਹੈਗਾ। ਪਹਿਲਾਂ ਤਾਂ ਫਿਲਟਰ ਦਿਖਾਓ ਸਰੋਤਿਆਂ ਨੂੰ ਸਾਰਿਆਂ ਨੂੰ। ਆਹ ਫਿਲਟਰ ਹੈ ਜੀ, ਜਿਹਨੂੰ ਆਪਾਂ ਕੁੱਪੀ ਵੀ ਕਹਿ ਦਿੰਦੇ ਹਾਂ ਪੰਜਾਬੀ ਭਾਸ਼ਾ 'ਚ। ਐਂਡ ਦੇਖਣ 'ਚ ਤਾਂ ਲਾਈਟ ਵੇਟ ਹੈ ਬੜਾ। ਅਤੇ ਚਲੋ ਦੇਖਦੇ ਹਾਂ। ਤੁਸੀਂ ਭਾਂਡਾ ਲਿਆ ਕੋਈ, ਉਹ ਲਿਆ ਖਾਲੀ ਭਾਂਡਾ, ਤਾਂ ਇਹਨੂੰ ਪਰਫੋਰਮ ਕਰ। ਹੁਣ ਮੈਂ diesel ਪਾਉਂਦਾ ਜੀ ਇਹਦੇ ਵਿੱਚੋਂ, ਦੇਖਦੇ ਹਾਂ ਹੁਣ ਇਹ diesel ਪਾਣੀ ਅਲੱਗ ਕਰਦਾ।
diesel ਵਿੱਚੋਂ ਨੀਚੋਂ ਨਿਕਲਿਆ ਨਹੀਂ ਹੈਗਾ। Very nice. ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਨੇ ਸਾਰਾ ਇਹਨੂੰ ਖਾਲੀ ਕਰਤਾ ਤੇ ਆਹ ਦੇਖੋ, ਬਹੁਤ ਸਲੋ ਸਲੋ ਕੱਢ ਰਹੇ ਜੀ ਇਹ, ਮਤਲਬ ਇੱਕਦਮ ਨਹੀਂ ਆਪਾਂ ਕਹਿ ਸਕਦੇ ਵੀ diesel ਇਹ 'ਚੋਂ ਆਇਆ। ਦੇਖੋ, ਆਪਾਂ ਦੇਖ ਰਹੇ ਹਾਂ ਇਹਦੇ ਵਿੱਚ ਕੀ ਪ੍ਰੋਸੈਸ ਕਰਦਾ ਇਹ।
ਹੋਰ ਪਾਉਣਾ ਪਾਣੀ।
ਬਸ ਬਹੁਤ ਹੈ। ਜੇ diesel 'ਚੋਂ ਪਾਣੀ ਕੱਢ ਲਿਆ ਨੇ ਤਾਂ ਪਾਸ ਹੈ, ਜੇ ਸਾਰਾ ਹੀ ਆ ਗਿਆ ਨੀਚੇ ਫਿਰ ਇਹ ਪਾਸ ਨਹੀਂ ਹੈਗਾ, ਫਿਰ ਇਹ ਕੋਈ ਬੈਨੀਫਿਟ ਨਹੀਂ ਹੈਗਾ,
ਸਾਰਾ ਨਿਕਲ
ਨਹੀਂ ਨਿਕਲਦਾ। ਦੇਖੋ ਜੀ, ਇਹ ਵਿੱਚ ਰੁਕ ਗਿਆ ਹੈਗਾ। ਹੁਣ ਇਹਦੇ ਵਿੱਚ ਪਾਣੀ 'ਚ ਪਾ ਦੇਖੀ ਜਾਂਦਾ ਇਹਦੇ 'ਚ। ਵਾਹ ਜੀ ਵਾਹ, ਦੇਖੋ ਇਹ diesel ਹੈ ਤੇ ਇਹ ਪਾਣੀ ਹੈ। ਥੋੜ੍ਹਾ ਜਿਹਾ ਵਿੱਚ ਗਿਆ ਹੈਗਾ, ਆਪਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਗਿਆ, ਥੋੜ੍ਹਾ ਜਿਹਾ ਗਿਆ। ਦੇਖੀ diesel 'ਚ ਹੱਥ ਮਾਰ ਕੇ ਕੀ ਪੋਜੀਸ਼ਨ ਹੈ, ਕਿੰਨਾ ਕੁ ਪਾਣੀ ਇਹਦੇ 'ਚ।
ਪਾਣੀ, ਇਹ ਦੇਖੋ ਇੰਨਾ।
ਆਹ ਦੇਖੋ ਪਾਣੀ, ਦੇਖੋ ਇਹ ਪਾਣੀ ਦਾ ਇੱਕ ਸਾਈਡ ਹੈ, ਠੀਕ ਹੈ। ਮਾੜਾ ਜਿਹਾ ਜਿਹੜਾ ਨਿਕਲਿਆ ਰਹਿ ਗਿਆ ਸੀ ਵਿੱਚ ਆ ਗਿਆ। ਆਹ ਕਚਰਾ ਪਾਇਆ ਸੀ ਵਿੱਚ, ਜਿਵੇਂ ਤੁਸੀਂ ਫਿਲਟਰ ਗਲਾਸੀ ਚੋਂ ਨਿਕਲਦਾ ਫੀਡ ਪੰਪ ਦੀ, ਠੀਕ ਹੈ ਨਾ ਜੀ। ਕਚਰਾ ਜੀ ਇਹ ਸਾਰਾ, ਠੀਕ ਹੈ। ਇਹਨੂੰ ਮਿਕਸ ਕਰਾਂਗੇ, ਇਹ 'ਚ ਬਰੀਕ ਕਚਰਾ ਵੀ ਹੈ ਤੇ ਮੋਟਾ ਵੀ ਹੈ। ਟੱਪ ਦੇ ਥੋੜ੍ਹਾ ਜਿਹਾ ਇਹਨੂੰ ਮਿਕਸ ਕਰ। ਚੱਲ ਆ ਜਾ, ਲਿਆ ਭਾਂਡਾ ਲਿਆ। ਲਓ ਜੀ, ਹੁਣ ਅਸੀਂ ਇਹਨੂੰ ਕਲੀਅਰ ਕਰਨ ਲੱਗੇ ਹਾਂ ਤੇ ਆਹ ਦੇਖੋ, ਇਹ ਗਿਆ। ਹੁਣ diesel ਦੀ ਸਪੀਡ ਵੀ ਬਹੁਤ ਤੇਜ਼ ਹੈ। ਤੇ ਜੇ ਤੁਹਾਡਾ diesel ਪਿਓਰ ਹੈ ਤਾਂ ਇਹਦੀ ਸਪੀਡ ਬਹੁਤ ਆ, ਜੇ diesel ਤੁਹਾਡਾ ਡਰਟੀ ਹੈ ਜਾਂ ਪਾਣੀ ਵਿੱਚ ਮਿਕਸ ਹੈ ਤਾਂ ਬਹੁਤ ਸਲੋ ਆਉਂਦਾ। ਬਹੁਤ ਵਧੀਆ ਚੀਜ਼ ਹੈ ਤੇ ਇਹਨੂੰ ਯੂਜ਼ ਕਰਿਆ ਕਰੋ ਸਾਰੇ। ਓਕੇ ਜੀ। ਇਹ ਤੁਹਾਡਾ ਜ਼ਿਆਦਾ ਕੰਮ ਪਤਾ ਕਿੱਥੇ ਕਰੂਗਾ? ਜਦ ਆਪਾਂ ਕਿਸੇ ਲੋਹੇ ਦੇ ਢੋਲ ਦੇ ਵਿੱਚੋਂ ਜਾਂ ਕਿਸੇ ਲੋਹੇ ਦੇ ਜਿਹੜੇ ਪਾਰਟੀਕਲਸ, ਜਿਹੜੇ ਜਰ ਵਾਲੇ ਪਾਰਟੀਕਲਸ ਹੁੰਦੇ, ਉੱਥੇ ਇਹ ਕੰਮ ਬਹੁਤ ਕਰੂਗਾ ਤੁਹਾਡਾ ਫਿਲਟਰ। ਓਕੇ ਜੀ, ਤੇ ਹੁਣ ਇਹ ਫਾਈਨਲ ਅਸੀਂ ਕਰਤਾ, ਸੋ ਇਹਦੇ ਲਈ ਥੰਬਸ ਅਪ ਹੈ।